ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਆਪ ਸਾਰੇ ਜਣ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਪਲੋਈਆਂ ਜਿਹੜੀਆਂ ਇਹਨਾਂ ਦੀ ਦੱਸਦੀ ਹਾਂ ਵੀ ਕਿਹੜੀ ਲੋਟ ਸਿਲਾਈ ਲਾਉਣੀ ਆ। ਅੱਧੀਆਂ ਮੇਰੀਆਂ ਭੈਣਾਂ ਇਧਰੋਂ ਲੱਗਦੀਆਂ ਨੇ ਸਿਲਾਈ ਲਾਉਣ ਅੰਦਰਲੇ ਪਾਸੇ ਤੇ ਬਾਹਰ ਨੂੰ ਲੈ ਕੇ ਜਾਂਦੀਆਂ ਸਿਲਾਈ। ਉਹ ਸਿਲਾਈ ਦੇ ਨਾਲ ਨਾ ਇਹਦੇ ਵਿੱਚ ਜਿਹੜੀ ਇੱਥੇ ਆਪਣੀ ਫਿਟਿੰਗ ਦਾ ਉਹ ਹੋ ਜਾਂਦਾ, ਪਲੋਈ ਦਾ ਫਿੰਨਾ ਆਉਂਦਾ, ਉੱਥੇ ਬੁਲਬੁਲਾ ਬਣ ਜਾਂਦਾ। ਇਹਦੇ ਨਾਲ ਬੁਲਬੁਲਾ ਨਹੀਂ ਬਣੂਗਾ। ਮੈਂ ਤੁਹਾਨੂੰ ਇਹ ਆਪਾਂ ਜਿਵੇਂ ਹੁਣ ਆਹ ਮੋਢੇ ਵਾਲੀ ਪਲੋਈ ਹੈ, ਇਹ ਮੈਂ ਤਾਹਾਂ ਵਾਲੀ, ਆਹ ਵੇਖੋ ਜੀ, ਹੁਣ ਮੈਂ ਇਹ ਮੋਢੇ ਵਾਲੀ ਸਾਈਡ ਸਿਲਾਈ ਧਰੀ ਆ ਇੱਕ ਪੈਰ ਦੀ। ਇੱਕ ਪੈਰ ਇੱਥੋਂ ਆਪਾਂ ਹੌਲੀ ਹੌਲੀ ਤਿਰਛਾ ਤਿਰਛਾ ਇੱਥੇ ਅੱਧੇ ਕੁ ਇੰਚ ਚ ਲਿਜਾ ਕੇ ਜਮਾਂ ਹੀ ਕੰਨੀ ਤੇ ਸਿਉਂ ਲਾਉਣੀ ਆ ਤੇ ਗਾਹਾਂ ਆਪਾਂ ਲੜੀ ਬਣਾ ਦੇਣੀ ਆ ਧਾਗੇ ਦੀ ਕਿ ਵੀ ਇਹ ਦਿੜੇ ਨਾ। ਇਹ ਜਮਾ ਇਹਦੇ ਵਿੱਚ ਬੁਲਬੁਲਾ ਨਹੀਂ ਬਣਦਾ ਹੈਗਾ, ਜਮਾ ਸਾਫ਼ ਕੱਪੜਿਆਂ ਵਾਂਗੂ ਵਧੀਆ ਫਿਟਿੰਗ ਆਉਂਦੀ ਹੈ, ਵਧੀਆ ਸੋਹਣੀ ਲੱਗਦੀ ਹੈ ਪਲੋਈ, ਉਹ ਬੁਲਬੁਲਾ ਜਿਹਾ ਨਹੀਂ ਬਣਦਾ ਇਹਦੇ ਨਾਲ। ਆਹ ਵੇਖੋ, ਹੁਣ ਇਹ ਬੱਖੀ ਵਾਲੀ ਪਲੋਈ ਹੈ ਜਿਹੜੀ, ਇਹ ਆਪਾਂ ਬੱਖੀ ਵਾਲੀ ਪਾ ਰਹੀ ਹਾਂ। ਹੁਣ ਮੈਂ ਇਹ ਬੱਖੀ ਵਾਲੀ ਵੀ ਇਧਰਲੀ ਸਾਈਡ ਤੋਂ ਲੈ ਕੇ ਆ ਰਹੀ ਹਾਂ। ਅੰਦਰਲੀ ਸਾਈਡ ਲੈ ਕੇ ਆਉਣੀ ਆ ਆਪਾਂ ਪਲੋਈ, ਬਾਹਰਲੀ ਸਾਈਡ ਨੂੰ ਨਹੀਂ ਲੈ ਕੇ ਜਾਣੀ। ਘੱਟਦੀ ਘੱਟਦੀ ਬਸ ਇਹਨੂੰ ਜਮਾ ਕੱਪੜੇ ਨੂੰ ਵਿੱਚ ਉਹ ਕਰ ਦੇਣਾ, ਇਹਦੀ ਚੈਨ ਬਣਾ ਦੇਣੀ ਹੈ ਧਾਗੇ ਦੀ। ਇਹ ਉੱਧੜਦਾ ਨਹੀਂ ਹੈਗਾ, ਤੋਪਾ ਪੱਕਾ ਲੱਗ ਜਾਂਦਾ ਇਹਦੇ ਮੂਹਰੇ ਜਿਹੜਾ। ਇਹੀ ਆਪਾਂ ਹੁਣ ਜਿਹੜੀ ਪਲੋਈ ਲੰਬੀ ਹੈਗੀ, ਇਹ ਲੰਬੀ ਪਲੋਈ ਹੈ, ਇਹ ਵੀ ਨੀਚੇ ਤੋਂ ਲੈ ਕੇ ਆਉਂ ਐਸ ਲੋਟ। ਇਹਦੇ ਥੱਲੇ ਹੁਣ ਮੈਂ ਕੱਪੜਾ ਧਰਨਾਗਾ। ਬਹੁਤ ਵਧੀਆ ਪਲੋਈਆਂ ਦੀ ਚੀਜ਼ ਉਹ ਜਿਹੜੀ ਆਉਂਦੀ ਆ, ਛਾਤੀ ਬਣਦੀ ਆ ਆਪਣੀ, ਬਹੁਤ ਵਧੀਆ ਬਣਦੀ ਹੈ ਇਹਦੇ ਨਾਲ। ਮੈਂ ਤੁਹਾਨੂੰ ਦਿਖਾ ਰਹੀ ਹਾਂ, ਦੂਸਰਾ ਆਪਾਂ ਸਿੱਧਾ ਪਾਸਾ ਕਰਕੇ ਦਿਖਾ ਰਹੇ ਹਾਂ। ਆ ਦੇਖੋ ਜੀ, ਇਹ ਜਦੋਂ ਆਪਾਂ ਹੁਣ ਪ੍ਰੈਸ ਮਾਰਤੀ ਹੈ, ਜਮਾ ਬਾਲਾ ਐਵੇਂ ਸਾਫ਼ ਹੋ ਜਾਣਗੇ। ਉਹ ਦੂਜੀਆਂ ਪਲੋਈਆਂ ਤੇ ਹੁੰਦਾ, ਉਹ ਇਸ ਤਰ੍ਹਾਂ ਐ ਬੁਲਬੁਲਾ ਜਿਹਾ ਉੱਠ ਖੜਦਾ, ਜਿਹੜਾ ਆਪਾਂ ਇਧਰੋਂ ਉਧਰ ਨੂੰ ਲੈ ਜਾਂਦੇ ਇੱਥੇ, ਕਿਉਂਕਿ ਕੱਪੜਾ ਵੱਧ ਜ਼ਿਆਦੇ ਆ ਜਾਂਦਾ ਸਿਲਾਈ ਦੇ ਵਿੱਚ। ਹੁਣ ਐਸੇ ਤਰ੍ਹਾਂ ਹੀ ਮੈਂ ਤੁਹਾਨੂੰ ਦੂਸਰੀ ਸਾਈਡ ਪਾ ਕੇ ਦਿਖਾ ਰਹੀ ਹਾਂ ਪਲੋਈਆਂ। ਆਹ ਦੇਖੋ ਜੀ, ਹੁਣ ਆਪਾਂ ਦੋਨਾਂ ਪਾਸੇ ਪਲੋਈਆਂ ਪਾ ਲਈਆਂ ਨੇ, ਇਹਦੇ ਵਿੱਚ ਕੋਈ ਬੁਲਬੁਲਾ ਨਹੀਂ ਹੈਗਾ। ਬਸ ਜਦੋਂ ਪ੍ਰੈਸ ਵੱਜ ਗਈ, ਜਮਾ ਸਾਫ਼ ਕੱਪੜਾ ਹੋ ਜੂ। ਆ ਇਸੇ ਤਰ੍ਹਾਂ ਮੈਂ ਦੂਸਰੇ ਲੋਟ ਪਾਈਆਂ ਨੇ ਪਲੋਈਆਂ। ਤੇ ਹੁਣ ਤੁਹਾਨੂੰ ਜਿਹੜੇ ਆਪਾਂ ਪੀਸ ਲਿਆ ਤੇ ਅਗਲਾ ਪੀਸ ਆ ਜਿਹੜਾ, ਉਹ ਦੱਸ ਰਹੇ ਤੁਹਾਨੂੰ ਜੜਨਾ।
ਜਿਹੜੀ ਹੁਣ ਆਪਾਂ ਇਹ ਪਿਛਲਾ ਪੀਸ ਹੈਗਾ ਤੇ ਆਹ ਅਗਲਾ ਪੀਸ ਹੈਗਾ, ਇਹਦੀ ਆਪਾਂ ਨੇ ਜਿਹੜੀ ਹੁਣ ਨਿਸ਼ਾਨੀ ਲਾਉਣੀ ਆ, ਇਹ ਆਪਾਂ ਬਿਲਕੁਲ ਇੱਥੇ ਧਰ ਕੇ ਨਹੀਂ ਲਾਉਣੀ ਨਿਸ਼ਾਨੀ। ਇਹ ਨਿਸ਼ਾਨੀ ਆਪਾਂ ਜਮਾ ਜਿਹੜੀ ਸਿਉਣ ਜੜੀ ਹੋਈ ਆਪਣੇ ਲੀਰ ਪਿਛਲੀ ਗਲੇ ਦੀ ਤਿਆਰ ਕਰਿਆ, ਉੱਥੋਂ ਐਸ ਲੋਟ ਧਰਨਾ ਹੈ ਕੱਪੜਾ ਜਮਾ ਸਿਉਣ ਦੇ ਉੱਪਰ ਲਾ ਕੇ। ਅੱਧੀਆਂ ਭੈਣਾਂ ਕੀ ਕਰਦੀਆਂ, ਉਹ ਸਿੱਧੀ ਸਿਉਣ ਆਈ ਮਾਰ ਲੈਂਦੀਆਂ ਨੇਗੀਆਂ, ਉਹ ਐ ਸਿਉਣ ਨਹੀਂ ਮਾਰਨੀ। ਕਈ ਵਾਰ ਇਹ ਕੱਪੜਾ ਜਿਹੜਾ ਬਾਹਰੇ ਆ ਜਾਂਦਾ, ਇਹਨੂੰ ਆਪਾਂ ਐਸ ਲੋਟ ਇਹਦੇ ਉੱਪਰ ਫੋਲਡ ਕਰਕੇ ਫੇਰ ਸਿਉਣ ਲਾਵਾਂਗੇ। ਇਹ ਜਮਾ ਬੰਦ ਸਿਉਣ ਵਗ ਜਾਂਦੀ ਹੈ ਤੇ ਸਫਾਈ ਵੀ ਇਹ ਤੇ ਬਹੁਤ ਆਉਂਦੀ ਹੈ। ਇਸ ਤਰ੍ਹਾਂ ਮੋੜਨਾ ਇਹਨੂੰ ਉੱਤੇ ਕੱਪੜੇ ਨੂੰ, ਫੇਰ ਸਿਲਾਈ ਲਾਉਣੀ ਹੈ। ਇਸੇ ਤਰ੍ਹਾਂ ਹੀ ਆਪਾਂ ਇਧਰਲੀ ਸਾਈਡ ਲਾਉਣੀ ਹੈ। ਜਿਹੜਾ ਫਾਲਤੂ ਕੱਪੜਾ ਹੈ ਇਹਨੂੰ ਆਪਾਂ ਲਾਹ ਲੈਣਾ। ਇਸੇ ਤਰ੍ਹਾਂ ਹੀ ਤੁਹਾਨੂੰ ਫਿਰ ਮੈਂ ਸਿਲਾਈ ਲਾ ਕੇ ਬਾਹਰ ਕੱਢ ਕੇ ਵੀ ਦਿਖਾਵਾਂਗੇ ਅਸੀਂ। ਬਹੁਤ ਸਫਾਈ ਦੇ ਨਾਲ ਲੱਗਦੀ ਹੈ। ਇਹ ਸਾਰਾ ਕੱਪੜਾ ਜਿਹੜਾ ਆਪੇ ਅੰਦਰ ਨੂੰ ਫੋਲਡ ਹੋ ਜਾਊਗਾ ਤੇ ਕਈ ਨਹੀਂ ਫਿਰ ਉਹ ਬਾਹਰ ਜੇ ਦਿਸੀ ਜਾਂਦਾ ਰਹਿੰਦਾ ਕੱਪੜਾ ਆਪਣਾ, ਇਹ ਬਾਹਰ ਕੱਪੜਾ ਨਹੀਂ ਦਿੰਦਾ ਇਹਦੇ ਵਿੱਚ। ਹੁਣ ਆਪਾਂ ਡਬਲ ਸਿਉਣ ਲਾਉਣੀ ਹੈ ਇਹਨਾਂ ਤੇ। ਦੂਸਰੇ ਪਾਸੇ ਵੀ ਆਪਾਂ ਡਬਲ ਸਿਲਾਈ ਲਾਵਾਂਗੇ। ਹੁਣ ਮੈਂ ਤੁਹਾਨੂੰ ਸਿੱਧੀ ਸਾਈਡ ਕਰਕੇ ਦਿਖਾ ਰਹੀ ਹਾਂ। ਦੇਖੋ, ਇਹ ਐਸੀ ਤਰ੍ਹਾਂ ਮੁੜ ਜਾਏਗਾ। ਦੇਖੋ, ਜਮਾ ਉਹਦੇ ਕੰਨੀ ਦੇ ਕੰਨੀ ਸੇਧ ਹੈ। ਨਾਲੇ ਜਿਹੜਾ ਇਹ ਚੀਜ਼ ਹੈਗੀ, ਦੇਖੋ, ਇਹ ਵਿਚਲੇ ਪਾਸੇ ਮੁੜ ਗਿਆ, ਇਹ ਇਧਰਲੇ ਪਾਸੇ ਨਹੀਂ ਆਵੇਗਾ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰਨਾ। ਜਿਹੜਾ ਕੋਈ ਨਵਾਂ ਆਇਆ ਚੈਨਲ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਜ਼ਰੂਰ ਕਰ ਲੈਣਾ। ਧੰਨਵਾਦ ਜੀ।